ਅ, ਸਰਕਾਰੀ ਰਿਪੁਦਮਨ ਕਾਲਜ ਨਾਭਾ ਦੇ ਵਿੱਚ ਰੇਪ ਕਰਨ ਦੀ ਘਟਨਾ ਜਿਹੜੀ ਸਾਹਮਣੇ ਆਈ ਹੈ, ਜਿੱਥੋਂ ਕਿ ਲੜਕੀ ਨੇ ਪੁਲਿਸ ਨੂੰ ਬਿਆਨ ਦਿੱਤੇ ਨੇ ਕਿ ਪ੍ਰਿੰਸੀਪਲ ਦੇ ਕਮਰੇ ਦੇ ਉੱਪਰ ਤਿੰਨ ਨੌਜਵਾਨਾਂ ਨੇ ਮੇਰੇ ਨਾਲ ਰੇਪ ਕੀਤਾ। ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਤਿੰਨ ਸੌ ਛਿਹੱਤਰ ਡੀ। ਪਰ ਦੂਸਰੇ ਪਾਸੇ ਜਿਹੜੀ ਪ੍ਰਿੰਸੀਪਲ ਆ, ਉਹਨਾਂ ਦਾ ਕਹਿਣਾ ਕਿ ਅਜਿਹੀ ਘਟਨਾ ਕਾਲਜ ਨਾਭਾ ਦੇ ਵਿੱਚ ਨਹੀਂ ਵਾ- ਵਾਪਰ ਸਕਦੀ, ਤਾਂ ਸਾਡੀ ਚਾਰੇ ਪਾਸਿਓਂ ਨਿਗਰਾਨੀ ਹੈ ਜਿਹੜੀ ਸੀਸੀਟੀ ਕੈਮਰੇ ਵੀ ਜਿਹੜੇ ਲਗਾਏ ਗਏ ਨੇ, ਪੌੜੀਆਂ ਤੇ ਚੜ੍ਹ ਕੇ ਕਿਸ ਤਰ੍ਹਾਂ ਇਹ ਨੌਜਵਾਨ ਐਂਟਰ ਹੁੰਦੇ ਨੇ ਕਾਲਜ ਦੇ ਵਿੱਚ, ਪ੍ਰਿੰਸੀਪਲ ਦੇ ਰੂਮ ਦੇ ਵਿੱਚ ਉੱਪਰ ਜਾ ਕੇ ਰੇਪ ਕਰਦੇ ਨੇ ਉਸ ਲੜਕੀ ਦੇ ਨਾਲ। ਪਰ ਪੁਲਿਸ ਵੱਲੋਂ ਇਹਨਾਂ ਦੋ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਅ, ਜਿਹੜਾ ਅੱਜ ਰਫੂ ਚੱਕਰ ਆ, ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਤਿੰਨ ਸੌ ਛਿਹੱਤਰ ਡੀ ਦਾ ਮਾਮਲਾ ਦਰਜ ਕਰਕੇ ਤਫਤੀਸ਼ ਆ ਜਿਹੜੀ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਆ ਤੇ ਪ੍ਰਿੰਸੀਪਲ ਤੇ ਕਾਲਜ ਦੇ ਸਟਾਫ ਤੋਂ ਵੀ ਪੁੱਛਿਆ ਜਾ ਰਿਹਾ ਕਿ ਅਜਿਹੀ ਘਟਨਾ, ਭਾਵੇਂ ਕਿ ਘਟਨਾ ਇਹ ਸਤਾਈ ਮਾਰਚ ਦੀ ਦੱਸੀ ਜਾ ਰਹੀ ਆ, ਪਰ ਕੁੜੀ ਵੱਲੋਂ ਜਿਹੜਾ ਮਾਮਲਾ ਦਰਜ ਕਰਵਾਇਆ ਉਹ ਅੱਠ ਅਪ੍ਰੈਲ ਨੂੰ ਨਾਭਾ ਕੋਤਵਾਲੀ ਦੇ ਵਿੱਚ ਕਰਵਾਇਆ, ਜਿੱਥੋਂ ਕੋਈ ਕੁੜੀ ਦਾ ਮੈਡੀਕਲ ਆ ਜਿਹੜਾ ਸਰਕਾਰੀ ਹਸਪਤਾਲ ਨਾਭਾ ਦੇ ਵਿੱਚ ਕਰਵਾਇਆ ਗਿਆ। ਪਰ ਪੁਲਿਸ ਦੀ ਜਾਂਚ ਦਾ ਵਿਸ਼ਾ ਕਿ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਕਿ ਕੁੜੀ ਵੱਲੋਂ ਕਿਉਂ ਮੁਕੱਦਮਾ ਜਿਹੜਾ ਇੰਨਾ ਡਿਲੇ ਕੀਤਾ ਗਿਆ ਤੇ ਅੱਠ ਅਪ੍ਰੈਲ ਨੂੰ ਮਾਮਲਾ ਦਰਜ ਹੁੰਦਾ ਤੇ ਸਤਾਈ ਮਾਰਚ ਦੀ ਜਿਹੜੀ ਇਹ ਘਟਨਾ ਸਰਕਾਰੀ ਰਿਪੁਦਮਨ ਕਾਲਜ ਨਾਭਾ ਦੀ ਦੱਸੀ ਜਾ ਰਹੀ ਆ।
ਲੜਕੀ ਹੈ ਜੀ, ਆਪਣੇ ਰਿਪੁਦਮਨ ਕਾਲਜ ਨਾਭਾ ਵਿਖੇ ਪੜ੍ਹ ਰਹੀ ਹੈ, ਬੀ ਏ ਕਰਦੀ ਹੈ ਉੱਥੇ। ਔਰ ਉਹਨਾਂ ਦੇ ਲੜਕੀ ਦੇ ਬਿਆਨ ਦੇ ਅਕੋਰਡਿੰਗ, ਲੜਕੀ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਸਾਨੂੰ, ਉਹਦੇ ਅਕੋਰਡਿੰਗ ਜਿਹੜੀ ਹੈਗੀ ਹੈ ਸਤਾਈ ਮਾਰਚ ਦੋ ਹਜ਼ਾਰ ਚੌਵੀ ਦੀ ਘਟਨਾ ਹੈਗੀ ਹੈ ਇਹ, ਕਿ ਕਾਲਜ ਦੇ ਵਿੱਚ ਤਿੰਨ ਲੜਕਿਆਂ ਨੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ ਹੈ, ਜਿਹਦੇ ਵਿੱਚ ਲੜਕੀ ਨੇ ਦੱਸਿਆ, ਬਿਆਨ ਕੀਤਾ ਕਿ ਸਤਾਈ ਤਿੰਨ ਦੀ ਘਟਨਾ ਸੀਗੀ ਅਤੇ ਉਹ ਤੋਂ ਬਾਅਦ ਉਹ ਡਰ ਗਈ, ਜਿਵੇਂ ਲੜਕਿਆਂ ਨੇ ਕਹਿੰਦੀ ਉਹਨੂੰ ਧਮਕੀਆਂ ਦਿੱਤੀਆਂ ਨੇ ਤਾਂ ਉਹ ਡਰ ਚੁੱਕੀ ਸੀ। ਡਰ ਕਰਕੇ ਉਹਨੇ ਨਾ ਤਾਂ ਆਪਣੇ ਕਿਸੇ ਟੀਚਰ ਨਾਲ ਜਾਂ ਆਪਣੇ ਕਿਸੇ ਕੁਲੀਗ ਨਾਲ, ਆਪਣੇ ਨਾਲ ਪੜ੍ਹਦੀਆਂ ਨਾਲ, ਆਪਣੇ ਪੇਰੈਂਟਸ ਨਾਲ, ਕਿਸੇ ਨਾਲ ਗੱਲ ਸ਼ੇਅਰ ਨਹੀਂ ਕੀਤੀ। ਤਾਂ ਉਹਨੇ ਪਰਸੋਂ ਜਿਹੜੀ ਹੈਗੀ ਹੈ, ਕੱਲ੍ਹ ਉਹਦੇ ਪੇਰੈਂਟਸ ਨਾਲ ਗੱਲ ਸ਼ੇਅਰ ਕੀਤੀ ਤਾਂ ਉਹ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਸਾਡੇ ਕੋਲ ਆਈ ਅਤੇ ਅਸੀਂ ਬਿਆਨ ਲਿਖ ਕੇ ਜਿਹੜਾ ਹੈਗਾ ਪਰਚਾ ਦਰਜ ਕੀਤਾ। ਤਿੰਨ ਨੌਜਵਾਨਾਂ ਦੇ ਖਿਲਾਫ ਅਸੀਂ ਜਿਹੜਾ ਹੈਗਾ ਤਿੰਨ ਸੌ ਛਿਹੱਤਰ ਡੀ ਦਾ ਅਤੇ ਪੰਜ ਸੌ ਛੇ ਆਈ ਪੀ ਸੀ ਦਾ ਮੁਕੱਦਮਾ ਦਰਜ ਕੀਤਾ।
ਕਾਲਜ ਦਾ ਕੀ ਰੋਲ ਹੈ ਇਹਦੇ ਵਿੱਚ?
ਨਹੀਂ, ਕਾਲਜ ਦਾ ਹਾਲੇ ਉਹਨਾਂ ਨੇ ਸਟੇਟਮੈਂਟ, ਆਪਣੀ ਇਨੀਸ਼ੀਅਲ ਸਟੇਟਮੈਂਟ ਲਿਖਾਈ ਹੈ ਜੀ, ਜਿਹਦੇ ਬਿਹਾਫ 'ਤੇ ਅਸੀਂ ਪਰਚਾ ਦਰਜ ਕੀਤਾ ਹੈ। ਕਾਲਜ ਦਾ ਰੋਲ ਕੀ ਹੈ ਜਾਂ ਨਹੀਂ ਹੈ ਜਾਂ ਕਿੱਥੇ ਵਕੂਆ ਹੈ, ਉਹ ਤਫਤੀਸ਼ ਦਾ ਪਾਰਟ ਹੈ। ਤਫਤੀਸ਼ ਕਰਾਂਗੇ, ਕਿੱਥੇ ਕੀ ਹੋਇਆ, ਕੈਮਰੇ ਹੈਗੇ ਨੇ, ਸੀ ਸੀ ਟੀ ਵੀ ਦੇਖਾਂਗੇ, ਗਵਾਹ ਲੈ ਕੇ ਆਵਾਂਗੇ। ਬਾਕੀ ਇਹ ਤਫਤੀਸ਼ ਦਾ ਪਾਰਟ ਹੈ, ਤਫਤੀਸ਼ ਦੇ ਵਿੱਚ ਉਹ ਕਲੀਅਰ ਹੋਊਗਾ।
ਤੁਹਾਡੀ ਪ੍ਰਿੰਸੀਪਲ ਸਾਹਿਬ ਨਾਲ ਗੱਲ ਹੋਈ ਹੈ ਇਸ ਵਿਸ਼ੇ ਤੇ ਵੀ ਇਹ ਮਾਮਲਾ ਹੋਇਆ ਤੁਹਾਡੇ?
ਬਿਲਕੁਲ ਜੀ, ਉਹਨਾਂ ਨਾਲ ਮੇਰੀ ਗੱਲ ਹੋਈ ਹੈ ਅਤੇ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਸਾਡੇ ਕਾਲਜ ਦੇ ਵਿੱਚ ਅਜਿਹੀ ਘਟਨਾ ਨਹੀਂ ਵਾਪਰੀ ਔਰ ਨਾ ਹੀ ਵਾਪਰ ਸਕਦੀ ਹੈ, ਪਰੰਤੂ ਜੋ ਲੜਕੀ ਦੀ ਸਟੇਟਮੈਂਟ ਦੇ ਅਕੋਰਡਿੰਗ ਆਪਾਂ ਨੂੰ ਐਫ ਆਈ ਆਰ ਆਪਾਂ ਰਜਿਸਟਰ ਕੀਤੀ ਹੈ, ਫਰਦਰ ਆਪਾਂ ਇਹਨੂੰ ਤਫਤੀਸ਼ ਕਰਾਂਗੇ।
ਹੂੰ। ਅਹ ਨੌਜਵਾਨ ਗ੍ਰਿਫਤਾਰ ਕਰ ਲਏ?
ਹਾਂਜੀ, ਅਸੀਂ ਦੋ ਦੋਸ਼ੀ ਜਿਹੜੇ ਹੈਗੇ ਨੇ ਉਹ ਰਾਊਂਡ ਅਪ ਕੀਤੇ ਨੇ, ਬਾਕੀ ਜਿਹੜਾ ਇੱਕ ਰਹਿ ਗਿਆ ਉਹਨੂੰ ਵੀ ਜਲਦੀ ਅਸੀਂ ਰਾਊਂਡ ਅਪ ਕਰਕੇ ਅਰੈਸਟ ਕਰਾਂਗੇ।
ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫ ਆਈ ਆਰ ਲੌਜ ਹੋਈ ਹੈ। ਸ਼ਾਇਦ ਜਿਹੜੀ ਲੜਕੀ ਨੇ ਐਫ ਆਈ ਆਰ ਲੌਜ ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ, ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ। ਨਾ ਤਾਂ ਸਾਡੇ ਕਾਲਜ 'ਤੇ ਅਸੀਂ ਸਾ ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ, ਇੱਕ ਗਰੀਵੈਂਸ ਸੈੱਲ ਹੈ, ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ, ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗਰੀਵੈਂਸ ਦਰਜ ਕਰਾਈ, ਨਾ ਸਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਸ ਰਹਿੰਦੇ ਹੈ, ਸਾਡੀ ਇੰਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ। ਕਿਸੇ ਨੇ ਵੀ ਕੋਈ ਇਹੋ ਜਿਹਾ ਇੰਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ, ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ, ਸਾਡੀ ਨੌਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ। ਹਾਲਾਂਕਿ
ਤੁਹਾਡੀ ਪੁਲਿਸ ਪੁਲਿਸ ਨਾਲ ਗੱਲ ਹੋਈ ਹੈ ਤੁਹਾਡੀ?
ਸੀਸੀਟੀਵੀ
ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ ਐਫ ਆਈ ਆਰ ਦਰਜ ਹੋਈ ਹੈ, ਉਹ ਇੰਸੀਡੈਂਟ ਹੋਇਆ, ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ ਇਹ ਉਹ ਤਫਤੀਸ਼ ਕਰਨ ਤੇ ਪਤਾ ਲੱਗੂਗਾ।
ਕੋਈ ਸੀਸੀਟੀਵੀ 'ਚ ਵੀ ਨਹੀਂ ਆਇਆ ਇਸ ਤਰ੍ਹਾਂ ਦਾ ਜੀ?
ਸਾਡੇ ਕਾਲਜ ਕਿਉਂਕਿ ਹਾਲੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਹੀ ਨਹੀਂ ਆਈ ਕੌਣ ਬੱਚੀ ਹੈ, ਕਿੰਨੇ ਵਜੇ ਹੋਇਆ, ਕੀ ਹੋਇਆ। ਪੁਲਿਸ ਪੁਲਿਸ ਆਊਗੀ ਤਾਂ ਸਾਡਾ ਸਹਿਯੋਗ ਪੂਰਾ ਉਹਨਾਂ ਨੂੰ ਮਿਲੂਗਾ। ਅਸੀਂ ਤਫਤੀਸ਼ ਦੇ ਵਿੱਚ ਪੂਰਾ ਉਹਨਾਂ ਦੇ ਨਾਲ ਸਹਿਯੋਗ ਦੇਵਾਂਗੇ ਔਰ ਇਸ ਦੀ ਗੱਲ ਦੀ ਤਹਿ ਤੱਕ ਜਾਵਾਂਗੇ।
ਜਿਵੇਂ ਐਫ ਆਈ ਆਰ 'ਚ ਲਿਖਿਆ ਬੀ ਏ ਫਸਟ।
ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ, ਕੀ ਨਾਮ ਹੈ, ਕਿੱਥੋਂ ਦੀ ਹੈ, ਕੌਣ ਇਨਵੋਲਵਡ ਹੈ, ਤੇ ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ।
ਤੁਸੀਂ ਐਸ ਐਚ ਓ ਸਾਹਿਬ ਨਾਲ।
ਕਿ ਮੈਂ ਐਫ ਆਈ ਆਰ ਦਰਜ ਹੋਈ ਹੈ, ਹਾਂਜੀ, ਤੁਹਾਡੇ ਕਾਲਜ ਦੀ ਬੱਚੀ ਹੈ, ਹਾਲੇ ਮੈਂ ਉਹਨਾਂ ਉਹਦਾ ਨਾਮ ਨਹੀਂ ਮੈਨੂੰ ਪਤਾ ਹਾਲੇ।